ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan ਦੀ ਇੱਕ ਹੋਰ ਨਵੀਂ ਵੀਡੀਓ। ਬੇਸ਼ੱਕ ਪੰਜਾਬ ਦੇ ਵਿੱਚ ਇਸ ਮੌਕੇ ਮੌਸਮ ਬਹੁਤ ਜ਼ਿਆਦਾ ਗਰਮ ਹੈ, ਪਿਛਲੇ ਕਈ ਸਾਲਾਂ ਦਾ ਰਿਕਾਰਡ ਟੁੱਟਿਆ, ਪਰ ਉੱਥੇ ਹੀ ਇਸ ਮੌਕੇ ਚੋਣਾਂ ਦਾ ਮਾਹੌਲ ਉਸ ਤੋਂ ਵੀ ਜ਼ਿਆਦਾ ਗਰਮਾਇਆ ਹੋਇਆ ਹੈ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ 2024 ਦੇ ਵਿੱਚ ਜੋ 13 ਹੀ ਸੀਟਾਂ ਨੇ, ਉਹਨਾਂ ਤੇ ਉਮੀਦਵਾਰ ਆਪਣੀ ਆਪਣੀ ਕਿਸਮਤ ਅਜਮਾ ਰਹੇ ਨੇ ਅਤੇ ਚੋਣ ਪ੍ਰਚਾਰ ਵੀ ਦੱਬ ਕੇ ਹੋ ਰਿਹਾ ਹੈ। ਪੰਜਾਬ ਦੀਆਂ ਹੋਰ ਸੀਟਾਂ ਦੀ ਜੇਕਰ ਗੱਲ ਕਰੀਏ, ਬੇਸ਼ੱਕ ਗੱਲ ਹੋਵੇ ਖਡੂਰ ਸਾਹਿਬ ਲੋਕ ਸਭਾ ਸੀਟ ਦੀ, ਸੰਗਰੂਰ, ਫਰੀਦਕੋਟ ਜਾਂ ਫਿਰ ਬਠਿੰਡਾ, ਇਹਨਾਂ ਸਾਰੀਆਂ ਹੀ ਲੋਕ ਸਭਾ ਸੀਟਾਂ ਤੇ ਲੋਕਾਂ ਦੀ ਨਜ਼ਰ ਹੈ, ਦੁਨੀਆ ਦੀ ਨਜ਼ਰ ਹੈ। ਤੇ ਦੋਸਤੋ, ਸਾਰੀਆਂ ਹੀ ਇਹਨਾਂ ਸੀਟਾਂ ਦੇ ਨਾਲ ਨਾਲ 13 ਹੀ ਲੋਕ ਸਭਾ ਸੀਟਾਂ ਤੇ ਵੱਖ-ਵੱਖ ਪਾਰਟੀਆਂ ਤੇ ਆਜ਼ਾਦ ਉਮੀਦਵਾਰ ਆਪਣੇ ਆਪਣੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਪਰ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਜੋ ਖਡੂਰ ਸਾਹਿਬ ਲੋਕ ਸਭਾ ਸੀਟ ਹੈ, ਇੱਥੋਂ ਆਮ ਆਦਮੀ ਪਾਰਟੀ ਨੇ ਇੱਕ ਤਰੀਕੇ ਦੇ ਨਾਲ ਹੱਥ ਪਿੱਛੇ ਖਿੱਚ ਲਏ ਨੇ, ਕਿਉਂਕਿ ਇਸ ਸੀਟ ਤੋਂ ਜ਼ਿਆਦਾ ਉਹਨਾਂ ਦਾ ਚੋਣ ਪ੍ਰਚਾਰ ਸੋਸ਼ਲ ਮੀਡੀਆ ਤੇ ਤਾਂ ਦਿਖਾਈ ਨਹੀਂ ਦਿੰਦਾ। ਬੇਸ਼ੱਕ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ bhagwant Mann ਹਲਕੇ ਦੇ ਵਿੱਚ ਆਏ ਸਨ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ, ਪਰ ਇਸ ਮੌਕੇ ਅਸੀਂ ਹਲਕੇ ਦੇ ਵਿੱਚ ਵੀ ਖੜੇ ਆ, ਲਗਾਤਾਰ ਤੁਹਾਡੇ ਤੱਕ ਅਪਡੇਟ ਲੈ ਕੇ ਆ ਰਹੇ ਹਾਂ। ਪਰ ਲੋਕਾਂ ਦਾ ਇਹੀ ਕਹਿਣਾ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਹੱਥ ਪਿੱਛੇ ਖਿੱਚ ਰਹੀ ਹੈ ਚੋਣ ਪ੍ਰਚਾਰ ਕਰਨ ਤੋਂ ਲੋਕ ਸਭਾ ਸੀਟ ਖਡੂਰ ਸਾਹਿਬ ਤੋਂ। ਹਾਲਾਂਕਿ ਅਸਲੀਅਤ ਕੀ ਹੈ ਇਹ ਤਾਂ ਵੋਟਰ ਜ਼ਿਆਦਾ ਬਿਹਤਰ ਦੱਸ ਸਕਦੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਲੋਕ ਸਭਾ ਸੀਟ ਸ੍ਰੀ ਖਡੂਰ ਸਾਹਿਬ ਤੋਂ ਅਤੇ ਹੋਰ ਖਾਸ ਅਪਡੇਟਸ ਲੋਕ ਸਭਾ ਚੋਣਾਂ 2024 ਦੇ ਨਾਲ ਜੁੜੇ ਹੋਏ, ਅਤੇ ਨਾਲ ਹੀ ਤੁਹਾਡੇ ਨਾਲ ਪਬਲਿਕ ਰਿਵਿਊਜ਼ ਵੀ ਲੈ ਕੇ ਆ ਰਹੇ ਹਾਂ। ਹੋਰ ਵੀ ਕੁਝ ਖਾਸ ਇੰਟਰਵਿਊਜ਼ ਤੇ ਵੀਡੀਓਜ਼ ਤੁਹਾਡੇ ਲਈ ਅੱਗੇ ਆ ਰਹੀਆਂ ਨੇ, ਸੋ ਚੈਨਲ ਦੇ ਨਾਲ ਬਣੇ ਰਹਿਣਾ। ਨਵੇਂ ਦੋਸਤ ਜਿਨ੍ਹਾਂ ਨੇ ਹਾਲੇ ਤੱਕ Unlimited Gyan ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਸੋ ਹੁਣ ਦੇਖੋ ਇਹ ਖਾਸ ਅਪਡੇਟਸ।
ਰਾਤ ਨੂੰ ਕੋਈ ਪਾਣੀ ਲਾਉਣਗੇ, ਦਿਨੇ ਬਿਜਲੀ ਦਿੱਤੀ, 600 ਯੂਨਿਟ ਮਾਫ ਕੀਤੇ ਤੇ ਪਾਈਪਾਂ ਅੰਡਰਗਰਾਉਂਡ ਪਈਆਂ। ਤੂੰ ਦੱਸ ਦੇ ਕਿਹੜਾ ਪਿੰਡ ਨੌਕਰੀਆਂ ਮਿਲੀ ਯਾਰ ਤੁਹਾਨੂੰ? ਬੱਚੇ ਤੋਂ ਪੜਿਆ ਹੋਵੇਗਾ ਤਾਂ ਲੱਗੂਗੀ, ਜੇ ਤੂੰ ਪੜਿਆ ਨਹੀਂ ਤੇ ਫਿਰ ਟੌਪ ਤਾਂ ਨਹੀਂ ਕੀਤਾ ਬਾਈ।
ਪੜ੍ਹੇ ਆ ਜੀ, ਡਿਗਰੀਆਂ ਬਾਈ ਜੀ, ਡਿਗਰੀਆਂ ਵੀ ਆ ਸਾਡੇ ਕੋਲੇ, ਸਾਨੂੰ ਤਾਂ ਨੌਕਰੀਆਂ ਦਿੰਦੇ ਨਹੀਂ।
ਉਹ ਮੇਰਾ ਵੀਰੇ ਟੌਪ, ਉਹ ਮੇਰੀ ਗੱਲ ਸੁਣ ਵੀਰੇ, ਉਹ ਮੇਰੀ ਗੱਲ ਤਾਂ ਸੁਣੋ ਵੀਰੇ, ਉਹ ਵੀਰੇ ਟੌਪਰਾਂ ਨੂੰ ਮਿਲਦੀਆਂ, ਟੌਪਰਾਂ ਨੂੰ, ਜਿਹੜੇ ਬੰਦੇ ਟੌਪ ਕਰਦੇ ਨੇ।
ਡਿਗਰੀਆਂ ਵੀ ਆ ਜੀ ਸਾਡੇ ਤੇ ਮਾਤਾ ਬਲਵਿੰਦਰ ਕੌਰ ਆ, ਤੁਸੀਂ ਦੇਖ ਲਿਓ ਕਿਤੇ ਵੀ ਮਾਤਾ ਜੀ ਹੋਰਾਂ ਨੂੰ ਮਿਲ ਕੇ, ਜਿਹੜੀ ਮਾਂ ਦਾ ਪੁੱਤ ਜੇਲ੍ਹ ਦੇ ਵਿੱਚ ਗਿਆ ਹੋਵੇ ਉਹ ਮਾਂ ਰੋਂਦੀ ਆ ਦਿਨ ਰਾਤ, ਪਰ ਮਾਤਾ ਬਲਵਿੰਦਰ ਕੌਰ ਦੇ ਕੋਲ ਬਹਿ ਕੇ ਵੇਖਿਓ, ਸਰਦਾਰ ਤਰਸੇਮ ਸਿੰਘ ਦੇ ਕੋਲ ਬਹਿ ਕੇ ਵੇਖਿਓ, ਕਿਤੇ ਮੱਥੇ ਤੇ ਤਿਉੜੀ ਨਹੀਂ ਪਾਈ, ਉਹਨਾਂ ਦੇ ਚਿਹਰੇ ਤੋਂ ਚੜ੍ਹਦੀ ਕਲਾ ਨਜ਼ਰ ਆਉਂਦੀ ਹੈ।
ਇਹੋ ਜਿਹੀਆਂ ਮਾਵਾਂ ਨੂੰ, ਇਹੋ ਜਿਹੇ ਮਾਂ-ਬਾਪ ਨੂੰ ਸਿਜਦਾ ਕਰਦਾ ਹੈ ਪੰਥ, ਜਿਨ੍ਹਾਂ ਨੇ ਸੂਰਮੇ ਪੁੱਤਾਂ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਯੋਧੇ ਪੁੱਤਾਂ ਨੂੰ ਜਨਮ ਦਿੱਤਾ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ, ਸਮਾਂ ਬਹੁਤ ਥੋੜਾ ਹੈ।
ਜਿਹੜੇ ਆਪਣੇ ਸਿੱਖ ਕੈਂਡੀਡੇਟ ਖੜੇ ਨੇਗੇ, ਇਸ ਕਰਕੇ ਤੁਹਾਡੀ ਕਿਰਪਾ ਏਡੀ ਵੱਡੀ ਹੋਣੀ ਹੈ ਕਿ ਆਪਣੇ ਪੰਜਾਬ ਦੇ ਵਿੱਚ 2027 ਦੇ ਵਿੱਚ ਆਪਣੇ ਪੰਥਕ ਤੇ ਆਪਣੀ ਕੌਮੀ ਸਰਕਾਰ ਆਊਗੀ।
ਅੱਗੇ 1 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਾਈਕ ਦੇ ਰਾਹੀਂ ਭਾਈ ਸਾਹਿਬ ਜੀ ਦਾ ਬੋਲਦੇ ਹੁੰਦੇ ਸੀ, ਹਜ਼ਾਰਾਂ ਨੌਜਵਾਨ ਨਸ਼ੇ ਦਾ ਤਿਆਗ ਕਰਕੇ ਗੁਰਸਿੱਖੀ ਦੇ ਰਾਹ ਤੁਰ ਪੈਂਦੇ ਸੀ। ਇਸੇ ਮਾਈਕ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜਿਆ ਕਰੇਗੀ। ਸੋ ਇਹ ਵੀ ਇੱਕ ਮਾਈਕ ਦਾ ਇਤਿਹਾਸ ਹੈ। ਆਹ ਚੋਣ ਨਿਸ਼ਾਨ ਚੇਤੇ ਰੱਖਿਓ, 12 ਨੰਬਰ ਪਾ ਕੇ 1 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2027 ਨੇੜੇ ਆ ਗਿਆ, ਇਹਨਾਂ ਦੀ ਫੱਟੀ ਪੋਚ ਕੇ ਭੇਜਣੀ ਆ। ਪਰਮਾਤਮਾ ਕਿਰਪਾ ਕਰੇ, ਭਾਈ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਜੇ ਸਾਹਿਬ ਦਾ ਜੈਕਾਰਾ ਛੱਡ ਦੋ। ਇਸ ਕਰਕੇ ਜਿਹੜੀ ਸਾਡੀ ਚੰਡੀਗੜ੍ਹ ਦੀ ਵਿਧਾਨ ਸਭਾ, ਆਪਾਂ ਉਹ ਤੇ ਵੀ ਕਬਜ਼ਾ ਕਰਨਾ ਹੈ। 117 ਸਾਡੇ ਐਮਐਲਏ ਬਣਦੇ ਨੇ। ਬਣਾ ਕੇ ਤੇ ਭਾਈ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਤੇ ਖਾਲਸਾ ਰਾਜ ਲੈ ਕੇ ਆਵਾਂਗੇ। ਜਿਹੜਾ ਵੀ ਕੋਈ ਨੌਜਵਾਨ ਪੰਜਾਬ ਦੀ ਗੱਲ ਕਰਦਾ, ਜਾਂ ਤਾਂ ਉਹਨੂੰ ਜੇਲ੍ਹਾਂ ਜਾਂ ਉਹਨੂੰ ਮਰਵਾ ਦਿੱਤਾ ਜਾਂਦਾ। ਤੁਹਾਡੇ ਸਾਹਮਣੇ ਖੜਾ, ਸਰਕਾਰ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ, 9 ਪਰਚੇ ਪਾਏ, ਬਰਫਾਂ ਤੇ ਲਟਾ ਕੇ ਕੁੱਟਿਆ, ਪਾਣੀ ਪਾਇਆ, ਪਰ ਕਿਤੇ ਧੌਣ ਨਹੀਂ ਝੁਕੀ। ਇਸ ਕਰਕੇ ਪੰਜਾਬ ਦੇ ਨੌਜਵਾਨੋ, ਇਕੱਠੇ ਹੋ ਕੇ ਜਿਹੜਾ ਆਪਣੇ ਪੰਜਾਬ ਦੇ ਹੱਕਾਂ ਲਈ ਲੜਦੇ ਰਹੋ ਤੇ ਆਉਣ ਵਾਲਾ ਸਮਾਂ ਆਪਣਾ ਜਿਹੜਾ ਕਿ ਆਪਣਾ ਖਾਲਸੇ ਦਾ ਸਮਾਂ, ਆਪਣੇ ਖਾਲਸੇ ਰਾਜ ਦਾ ਸਮਾਂ, ਪਰਮਾਤਮਾ ਕਿਰਪਾ ਕਰੂਗਾ ਤੇ ਆਪਣੇ ਲਈ ਜਿਹੜੀ ਪਾਰਲੀਮੈਂਟ ਚੋਣ ਦਾ ਵਕਤ ਹੀ ਹੈ। ਪਿੰਡ ਦੇ ਲੋਕੋ, ਜਿੰਨੀਆਂ ਵੀ ਮੇਰੀਆਂ ਮਾਵਾਂ ਭੈਣਾਂ, ਮੇਰੇ ਨੌਜਵਾਨ ਸਾਥੀ ਆਏ ਹੋ, ਮੈਂ ਤੁਹਾਡੇ ਤੋਂ ਇਹੀ ਆਸ ਰੱਖਦਾ, ਜਿੰਨੇ ਵੀ ਪਿੰਡ ਦੇ ਵਿੱਚ ਬਹੁਤ ਵੋਟ।
ਪਰ ਆਪਾਂ ਨੂੰ ਰਾਜਨੀਤੀ ਕਰਨ ਲਈ ਮਜਬੂਰ ਕੀਤਾ ਗਿਆ। ਆਪਾਂ ਚਾਹੁੰਦੇ ਨਹੀਂ ਸੀਗੇ ਕਿ ਆਪਾਂ ਵੋਟਾਂ ਦੇ ਵਿੱਚ ਆਈਏ, ਪਰ ਵੋਟਾਂ ਦੀ ਰਾਜਨੀਤੀ ਦੇ ਵਿੱਚ ਸਾਨੂੰ ਆਉਣ ਲਈ ਨਾ ਸਰਕਾਰਾਂ ਨੇ ਮਜਬੂਰ ਕੀਤਾ। ਸਾਡੇ ਜਿਹੜੇ ਪੰਜਾਬ ਦੀਆਂ ਸਮੱਸਿਆਵਾਂ ਨੇਗੀਆਂ, ਜੇਕਰ ਉਹ ਸਮੱਸਿਆਵਾਂ
ਉਧਰੋਂ ਪੈਣ ਡੀਆਂ ਵਾ, ਉਧਰੋਂ ਨਹੀਂ ਆਉਂਦੀਆਂ।
ਨੌਜਵਾਨੋ, ਟਾਈਮ ਨੂੰ ਆਪਾਂ ਬਹੁਤ ਧਿਆਨ ਰੱਖਦੇ ਹੋਏ ਪਹਿਲਾਂ ਲੇਟ ਚੱਲਣਾ ਆ। ਹੁਣ ਮੈਂ ਬੇਨਤੀ ਕਰਾਂਗਾ।
ਕਿਵੇਂ ਚੱਲ ਰਿਹਾ ਭਾਈ ਸਾਹਿਬ ਦਾ ਪ੍ਰਚਾਰ?
ਬਹੁਤ ਵਧੀਆ, ਬਹੁਤ ਵਧੀਆ। ਭਾਨੇ ਸਿੱਧੂ, ਤੇਰਾ ਬਹੁਤ ਬਹੁਤ ਧੰਨਵਾਦ, ਸਾਡੇ ਇਲਾਕੇ 'ਚ ਆਇਆ।
ਨਹੀਂ, ਮਿਹਰਬਾਨੀ।
ਕਿੱਦਾਂ ਦਾ ਮਾਹੌਲ ਲੱਗ ਰਿਹਾ ਤੁਸੀਂ ਦੱਸ?
ਬਹੁਤ ਬਹੁਤ ਵੱਡਾ ਦੇਖ ਲਾ, ਉਹ ਹਿਸਾਬ ਲਾ ਲਾ ਵੀ ਇੱਥੋਂ ਪਿੰਡ ਅਜੇ ਪਿੰਡ ਦੇ ਮੋੜ ਤੋਂ ਗੱਡੀਆਂ ਮੁੜੀ ਜਾਂਦੀਆਂ ਨੇ।
ਅਜੇ ਆਈ ਜਾਂਦੀਆਂ ਗੱਡੀਆਂ।
ਇੰਨਾ ਵੱਡਾ ਨੌਜਵਾਨਾਂ ਦਾ ਸਾਥ ਹੈ। ਨੌਜਵਾਨੋ, ਉਹ ਨੌਜਵਾਨੋ, ਕਿਵੇਂ ਆ ਫਿਰ ਚੜ੍ਹਦੀ ਕਲਾ ਚ? ਅੱਛਾ,
ਬਾਈ ਕੋਈ ਪਰਵਾਹ ਨਹੀਂ, ਇੱਥੇ ਝੰਡੇ ਕਰਦੇ ਆ, ਕੋਈ ਬੂਥ ਨਹੀਂ ਲੱਗਣਾ ਇੱਥੇ ਹੋਰ।
ਬਸ ਠੀਕ ਆ। ਹੋਰ ਪਾਰਟੀ ਦਾ ਭਾਈ ਸਾਹਿਬ ਤੋਂ ਬਿਨਾਂ ਹੋਰ ਬੂਥ ਨਹੀਂ ਕੋਈ ਵੀ ਲੱਗਣਾ ਚਾਹੀਦਾ।
ਆਹਾ
ਨਾ ਨਾ ਨਾ, ਕੋਈ ਨਹੀਂ ਲੱਗਦਾ, ਭਾਈ ਅੰਮ੍ਰਿਤਪਾਲ ਦਾ ਲੱਗੂਗਾ।
ਨਹੀਂ ਨਹੀਂ, ਬਿਲਕੁਲ ਨਹੀਂ ਭਾਈ।
ਜਿਹੜੇ ਕਲਾਕਾਰ ਜੇ ਜਿਹੜੇ ਹੋਰ ਪਾਰਟੀਆਂ ਚੋਣ ਪ੍ਰਚਾਰ ਕਰਦੇ ਫਿਰਦੇ ਨੇ, ਉਹਦੇ ਬਾਰੇ ਕੀ ਕਹਿਣਾ?
ਉਹਨਾਂ ਕਲਾਕਾਰਾਂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਪਹਿਲਾਂ ਭੰਡ ਵੀ ਇੱਕ ਕਲਾਕਾਰ ਸੀ, ਉਹਨੂੰ ਤੁਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਤਾ, ਹਵਾ ਦੇ ਕੇ।
ਹਾਂ,
ਸੋ ਇਸ ਕਰਕੇ ਬੇਨਤੀ, ਜਿਹੜੇ ਕਲਾਕਾਰ ਗਿੱਪੀ ਗਰੇਵਾਲ ਵਰਗੇ ਚੰਗੇ ਭਲੇ ਸਿਆਣੇ ਬਿਆਣੇ, ਉਹ ਅਨਮੋਲ ਕਮਲ ਦੀਆਂ ਉਹਦੀਆਂ ਕੰਪੇਨ ਦੇ ਵਿੱਚ ਜਾ ਰਹੇ, ਇੱਧਰ ਆਓ, ਪੰਥਕ ਲਹਿਰਾਂ ਲਾਓ, ਪਤਾ ਲੱਗੇ ਤੁਹਾਡਾ।
ਕਰਮੀਤ ਅਨਮੋਲ ਦੀ।
ਵੈਸੇ ਧਰਮੀ ਤੁਸੀਂ ਸਾਰੇ ਬੰਦੇ।
ਹਾਂ, ਨਹੀਂ, ਇਹਨਾਂ ਨੂੰ ਪੰਥ ਨਾਲ ਕੋਈ ਇਹਨਾਂ ਨੂੰ ਲੈਣ ਦੇਣ ਨਹੀਂ ਹੈਗਾ, ਇਹਨਾਂ ਨੂੰ ਤਾਂ ਆਪਣੇ ਨਿੱਜੀ ਹਿੱਤਾਂ ਨਾਲ ਹੈ।
ਸਹੀ ਗੱਲ ਆ, ਆਪਣੇ ਨਿੱਜੀ ਹਿੱਤਾਂ ਨਾਲ।
ਇਹਨਾਂ ਨੂੰ ਆਪਣੇ ਨਿੱਜੀ ਹਿੱਤਾਂ ਨਾਲ ਹੈ, ਇਹਨਾਂ ਦੀ ਇੰਨੀ ਡੂੰਘੀ ਸੋਚ ਹੀ ਨਹੀਂ। ਆਪਣੇ ਤੇ ਜਿਹੜੀ ਸਰਕਾਰ ਨੇ ਪਰਚੇ ਪਾਏ, ਆਪਾਂ ਮਾੜਾ ਕੀ ਕਰਿਆ? ਨਸ਼ੇ ਛਡਾਏ ਨੇ ਭਾਈ ਸਾਹਿਬ ਨੇ।
ਨਸ਼ੇ ਛੱਡੇ, ਬਿਲਕੁਲ
ਇੱਧਰ ਦਾਸ ਦੀ ਜਿੱਡੀ ਕੁ ਸੇਵਾ ਲੱਗੀ ਆ, ਕਰੋੜਾਂ ਰੁਪਇਆ ਲੋਕਾਂ ਨਾਲ ਵਾਪਸ ਕਰਵਾਤਾ। ਇਹ ਉਹ ਸਰਕਾਰ ਦਾ ਸਾਥ ਦਿੰਦੇ ਫਿਰਦੇ ਨੇ ਜਿਹੜੀ ਦੁਸ਼ਮਣ ਆ ਸਾਡੀ।
ਬਿਲਕੁਲ ਬਿਲਕੁਲ। ਕਾਂਗਰਸ ਉਹ ਵੀ ਦੁਸ਼ਮਣ, ਬਾਦਲ ਦਲ ਉਹ ਵੀ ਦੁਸ਼ਮਣ, ਆਪ ਵਾਲੇ ਵੀ ਦੁਸ਼ਮਣ, ਸਾਰੇ ਹੀ ਦੁਸ਼ਮਣ।
ਹਾਂ, ਲੈ ਵੀ bhagwant Mann ਨਾਲ ਇਹ ਗੱਲ ਕਹਿੰਦੇ ਸੀ, ਚਾਹੁੰਦੇ ਨਹੀਂ ਸੀਗੇ ਇਹ ਵੋਟਾਂ ਵਾਲੇ ਕੰਮ ਦੇ ਵਿੱਚ ਆਉਣਾ, ਪਰ ਤਾਂ ਮਜਬੂਰ ਕਰਤੇ ਸਾਡੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਹਲਕਾ ਨਿਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ, ਆਪ ਸਭ ਨੂੰ ਪਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਕਿ ਆਜ਼ਾਦ ਉਮੀਦਵਾਰ ਵਜੋਂ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਹਨ, ਉਹਨਾਂ ਦਾ ਕੱਲ੍ਹ ਚੋਣ ਕਮਿਸ਼ਨਰ ਵੱਲੋਂ ਚੋਣ ਨਿਸ਼ਾਨ ਮਾਈਕ ਦਿੱਤਾ ਗਿਆ ਹੈ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮਾਈਕ ਦਾ ਬਟਨ ਦਬਾ ਕੇ ਵੱਧ ਤੋਂ ਵੱਧ ਵੋਟਾਂ ਦੀ ਲੀਡ ਨਾਲ ਆਪਾਂ ਭਾਈ ਸਾਹਿਬ ਨੂੰ ਜਿਤਾ ਸਕੀਏ, ਤਾਂ ਜੋ ਉਹ ਆਪਣਾ ਅੰਤਰਰਾਸ਼ਟਰੀ ਤੇ ਰਾਸ਼ਟਰੀ ਪੱਧਰ ਤੇ ਸਾਡੀ ਆਵਾਜ਼ ਲੈ ਕੇ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਸੰਘਰਸ਼ ਕਰਨ ਤੋਂ ਡਰਦੇ ਜੋ, ਤੁਹਾਡੀਆਂ ਆਉਣ ਆਉਣ ਵਾਲੀਆਂ ਪੀੜ੍ਹੀਆਂ ਨੂੰ ਘੱਟੋ ਘੱਟ ਸਾਡੀ ਜਿਹੜੀ ਸਾਡੇ ਤੋਂ ਪਹਿਲਾਂ ਪੀੜ੍ਹੀ ਸੀ, ਉਹਨਾਂ ਨੇ ਹਿੰਦੁਸਤਾਨ ਦੇ ਨਾਲ, ਹਿੰਦੁਸਤਾਨ ਦੀ ਹਕੂਮਤ ਦੇ ਨਾਲ ਇੱਕ ਬਹੁਤ ਲੰਮਾ ਸੰਘਰਸ਼ ਲੜਿਆ ਤੇ ਸਾਡੇ ਵਾਸਤੇ ਇੱਕ ਗਰਾਊਂਡ ਤਿਆਰ ਕਰਕੇ ਦੇ ਜਿੱਥੇ ਸਾਡੇ 'ਚ ਘੱਟੋ ਘੱਟ ਹੀਣ ਭਾਵਨਾ ਨਹੀਂ ਸੀ ਹੈਗੀ। ਸਾਡੇ ਕੋਲ ਨਾਇਕ ਸਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵਰਗੇ ਵੀ, ਜਿਨ੍ਹਾਂ ਨੇ ਇਸ ਦੇਸ਼ ਦੀ ਬਹੁਤ ਵੱਡੀ ਆਰਮੀ ਤੇ ਹੋਰ ਦੇਸ਼ਾਂ ਦੀ ਮਦਦ ਨਾਲ ਜਿਹੜੀ ਆਰਮੀ ਆਈ ਸੀ ਉਹਦੇ ਨਾਲ ਮੁਕਾਬਲਾ ਕੀਤਾ, ਮੁਕਾਬਲਾ ਕਰਕੇ ਸ਼ਹੀਦੀ ਪਾਈ। ਤੇ ਜੇ ਬਾਈ ਚਾਂਸ ਉਹ ਹੱਥ ਖੜੇ ਕਰਕੇ ਆ ਜਾਂਦੇ ਨਾ ਅਕਾਲੀਆਂ ਵਾਂਗ, ਤੇ ਅਸੀਂ ਅੱਜ ਸਿੱਖੀ ਦੀ ਗੱਲ ਕਿੱਥੇ ਕਰਨੀ ਸੀ? ਅਸੀਂ ਹੀਣੇ ਹੋ ਕੇ ਜੀਣਾ ਸੀ ਇੱਥੇ ਲੋਕਾਂ ਦੇ ਅੱਗੇ, ਸਾਡੀ ਨਜ਼ਰ ਝੁਕ ਜਾਣੀ ਵੀ ਹਾਂ ਤੁਹਾਡਾ ਤੇ ਕਹਿੰਦਾ ਵੀ ਮੈਂ ਹਥਿਆਰ ਨਹੀਂ ਸੁੱਟਦਾ, ਤੇ ਵੇਖਿਆ ਫਿਰ 2 ਘੰਟੇ ਜਾ ਕੇ ਫੜ ਕੇ ਬਾਹਰ।